Website ਤੇ ਸੋਸ਼ਲ ਮੀਡੀਆ ਪੋਸਟ ਜਿਹੜੇ ਬਹੁਤ ਗਲਤ ਇਨਫੋਰਮੇਸ਼ਨ ਦੇ ਫਿਰ ਉਹ ਤੋਂ ਅੱਗੇ ਅੱਗੇ ਫੈਲਣੇ ਸ਼ੁਰੂ ਹੋ ਜਾਂਦੇ ਆ। ਇਹ ਵੈਬਸਾਈਟ ਕਹਿੰਦੀ ਆ ਕਿ ਸਾਰਾ ਕੁਝ ਹੀ ਜਿਹੜਾ ਇਹ 30 ਦੀ ਸਪੀਡ 24 ਘੰਟੇ ਹੀ ਉੱਥੇ ਕਰ ਦੇਣੀ ਹੈ, ਜਿਹੜੀ ਕਿ ਗੱਲ ਸੱਚੀ ਨਹੀਂ। ਫੇਕ Traffic law ਜਿਹੜੀਆਂ ਸਟੋਰੀਜ਼ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਆਨਲਾਈਨ ਸਪਰੈਡ ਹੋ ਰਹੀਆਂ ਆ। ਪੁਲਿਸ ਚਾਹੁੰਦੀ ਆ ਲੋਕਾਂ ਨੂੰ ਕਿ ਤੁਸੀਂ ਕੇਅਰਫੁਲ ਹੋਵੋ, ਕੋਈ ਵੀ ਕੋਈ ਇੱਦਾਂ ਦੀ ਗੱਲਬਾਤ ਆ ਜਿਹੜੀ ਉਹ ਨਾ ਕੀਤੀ ਜਾਵੇ। ਇੱਦਾਂ ਦੀਆਂ ਵੈਬਸਾਈਟਸ ਬਹੁਤ ਆਈਆਂ। ਟ੍ਰੈਫਿਕ ਰੂਲਸ ਬਾਰੇ ਇੱਕ Fake Website ਆ ਇੱਥੇ ਵੈਨਕੂਵਰ ਦੇ ਵਿੱਚ, BC ਦੇ ਵਿੱਚ, ਉਹਨੇ ਬਹੁਤ ਜ਼ਿਆਦਾ ਲੋਕਾਂ ਨੂੰ ਮਤਲਬ ਮਿਸਲੀਡ ਕੀਤਾ ਜਾਂ ਕਨਫਿਊਜ਼ ਕੀਤਾ ਜਾਂ ਕਹਿ ਲਓ ਤੰਗ ਪਰੇਸ਼ਾਨ ਕੀਤਾ। ਵੈਬਸਾਈਟ ਤੇ ਸੋਸ਼ਲ ਮੀਡੀਆ ਪੋਸਟ ਜਿਹੜੇ ਬਹੁਤ ਗਲਤ ਇਨਫੋਰਮੇਸ਼ਨ ਦੇ ਫਿਰ ਉਹ ਤੋਂ ਅੱਗੇ ਅੱਗੇ ਫੈਲਣੇ ਸ਼ੁਰੂ ਹੋ ਜਾਂਦੇ ਆ ਕਿ ਔਰ ਉਹ ਇਹਦਾ ਮਾਮਲਾ ਕੀ ਹੈ, ਕੈਨੇਡਾ ਦੇ ਲਾਜ਼ ਬਾਰੇ ਆ, ਜਿਹਦੇ ਵਿੱਚ ਇਹਨਾਂ ਨੇ ਕਿਹਾ ਕਿ ਜਿਹੜੀ ਸਕੂਲ ਜ਼ੋਨ ਆ ਉਹਦੇ ਵਿੱਚ, ਮਤਲਬ ਉਹ ਵੈਬਸਾਈਟ ਆ ਉਹ ਤਰ੍ਹਾਂ ਤਰ੍ਹਾਂ ਦੇ ਸ਼ੋਸ਼ੇ ਛੱਡਦੇ ਆ। ਔਰ ਲੋਕਾਂ ਨੂੰ ਹੁਣ ਸਾਡਾ ਖਬਰ ਕਰਨ ਦਾ ਮਤਲਬ ਵੀ ਇਹੀ ਆ ਵੀ ਇਹਨਾਂ ਚੀਜ਼ਾਂ ਦੇ ਉੱਤੇ ਯਕੀਨ ਨਾ ਕੀਤਾ ਜਾਵੇ ਜਿੰਨਾ ਚਿਰ ਤੁਸੀਂ ਕਿਸੇ ਆਫਿਸ ਨੂੰ ਕੰਟੈਕਟ ਨਹੀਂ ਕਰਦੇ ਜਾਂ ਇਹਨਾਂ ਨੂੰ ਡਾਇਰੈਕਟਲੀ ਕਿਸੇ ਦੇ ਨਾਲ ਗੱਲਬਾਤ ਨਹੀਂ ਕਰਦੇ। ਹੁਣ ਸਕੂਲ ਜ਼ੋਨ ਦੇ ਵਿੱਚ ਕਿਹਾ ਜਾ ਰਿਹਾ ਕਿ 24 ਘੰਟੇ ਸਪੀਡ ਲਿਮਟ 30 ਦੀ ਹੋਊਗੀ 1 ਜੁਲਾਈ ਤੋਂ, ਪਰ ਜਿਹੜੀ ਕਿ ਖਬਰ ਸਹੀ ਨਹੀਂ ਹੈ। ਵੀ ਇੱਕ ਤਾਂ ਹੁੰਦਾ ਨਾ 30 ਦੀ ਸਪੀਡ ਆਪਾਂ ਸਵੇਰੇ 8 ਵਜੇ ਤੋਂ ਲੈ ਕੇ 5 ਵਜੇ ਤੱਕ ਜਿੰਨਾ ਚਿਰ ਉੱਥੇ ਨਿਆਣੇ ਹੁੰਦੇ ਆ ਉਦੋਂ 30 ਦੀ, ਉਸ ਤੋਂ ਅੱਗੇ ਪਿੱਛੇ ਜਾਂ ਛੁੱਟੀ ਵਾਲੇ ਦਿਨ ਜਿੰਨੀ ਮਰਜ਼ੀ ਕਰ ਸਕਦੇ। ਇਹ ਵੈਬਸਾਈਟ ਕਹਿੰਦੀ ਆ ਕਿ ਸਾਰਾ ਕੁਛ ਹੀ ਜਿਹੜਾ ਇਹ 30 ਦੀ ਸਪੀਡ 24 ਘੰਟੇ ਹੀ ਉੱਥੇ ਕਰ ਦੇਣੀ ਹੈ, ਜਿਹੜੀ ਕਿ ਗੱਲ ਸੱਚੀ ਨਹੀਂ ਹੈ। ਜਿਹੜੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪੁਲਿਸ ਆ, ਉਹਨਾਂ ਨੇ ਲੋਕਾਂ ਨੂੰ ਵਾਰਨਿੰਗ ਦਿੱਤੀ ਹੈ ਕਿ ਇੱਦਾਂ ਦੀ ਇਨਫੋਰਮੇਸ਼ਨ ਬਹੁਤ ਫੇਕ ਆ, ਇਹ ਨਾ ਇੱਧਰ ਉੱਧਰ ਫੈਲਾਈ ਜਾਵੇ। ਸਕੂਲ ਜਿਹੜੇ ਜ਼ੋਨਸ ਨੇ ਉਹ ਲੋਕਲ ਹਰ ਇੱਕ ਪ੍ਰੋਵਿੰਸ ਕੰਟਰੋਲ ਕਰਦਾ ਆਪਣੇ ਸਕੂਲ ਜ਼ੋਨ ਰੂਲਸ ਨੂੰ, ਨਾ ਕਿ ਉਹ ਸਾਰੇ ਦੇਸ਼ ਦੇ ਲਈ ਜਿਹੜੇ ਕੀਤੇ ਜਾਂਦੇ ਆ। ਤੇ BC ਦੇ ਜਿਹੜੇ ਸਕੂਲ ਜ਼ੋਨ ਨੇ ਉਹ ਯੂਜ਼ਲੀ ਐਕਟਿਵ ਹੁੰਦੇ ਸਵੇਰੇ 8 ਵਜੇ ਤੇ ਉਹਦੇ ਤੋਂ ਲੈ ਕੇ 5 ਵਜੇ ਤੱਕ, ਅਨਲੈਸ ਕੋਈ ਹੋਰ ਸਾਈਨ ਉੱਥੇ ਉਸ ਸਪੀਡ ਦਾ ਨਾ ਪੋਸਟ ਕੀਤਾ ਜਾਵੇ। ਸੋ ਫੇਕ Traffic law ਜਿਹੜੀਆਂ ਸਟੋਰੀਜ਼ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਆਨਲਾਈਨ ਸਪਰੈਡ ਹੋ ਰਹੀਆਂ ਆ ਤੇ AI ਤੇ ਸੋਸ਼ਲ ਮੀਡੀਆ ਕਰਕੇ ਉਹਨਾਂ ਦੀ ਵੀ ਕਾਫੀ ਜ਼ਿਆਦਾ ਜਿਹੜੀ ਮੰਗ ਕਹਿ ਲਓ ਜਾਂ ਉਹਦੀ ਬੁੱਕਤ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਇਹ ਆਪਣੇ ਆਪ ਦੇ ਵਿੱਚ ਪੁਲਿਸ ਚਾਹੁੰਦੀ ਆ ਲੋਕਾਂ ਨੂੰ ਕਿ ਤੁਸੀਂ ਕੇਅਰਫੁਲ ਹੋਵੋ, ਕੋਈ ਵੀ ਕੋਈ ਇੱਦਾਂ ਦੀ ਗੱਲਬਾਤ ਆ ਜਿਹੜੀ ਉਹ ਇੱਥੇ ਨਾ ਕੀਤੀ ਜਾਵੇ। ਇੱਦਾਂ ਦੀਆਂ ਵੈਬਸਾਈਟਸ ਬਹੁਤ ਆਈਆਂ।
ਆ ਕਰਫਿਊ ਦੀ ਵੈਬਸਾਈਟ ਕੋਵਿਡ ਦੇ ਵੇਲੇ ਜਿਹੜੀ ਆਈ ਸੀ, ਉਹ ਵੀ ਲਗਭਗ ਇਸ ਤਰ੍ਹਾਂ ਦੀ ਸੀ। ਫਿਰ ਫੋਟੋ ਰਡਾਰ ਬਾਰੇ 2021 ਦੇ ਵਿੱਚ ਆਈ ਸੀ, ਉਹ ਵੀ ਇਸ ਤਰ੍ਹਾਂ ਦੀ ਸੀ। ਮਤਲਬ ਇਹਨਾਂ ਤੋਂ ਬਚਣਾ ਜਿਹੜਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਊਗਾ। ਮਿਸ ਇਨਫੋਰਮੇਸ਼ਨ ਬਲੱਡ ਅਲਕੋਹਲ ਲਿਮਿਟ ਦੇ ਬਾਰੇ ਵੀ ਆਈ ਸੀ ਇੱਕ 2021 ਦੇ ਵਿੱਚ। ਕੁਛ ਥਾਵਾਂ ਦੇ ਉੱਤੇ ਜਿਹੜੀ ਇੱਕ ਹੈਲਮਟ ਲਾ ਵੀ ਆ ਗਿਆ ਸੀ ਪੈਡੈਸਟਰੀਅਨ ਦੇ ਲਈ ਵੀ 2019 ਦੇ ਵਿੱਚ, ਕਿ ਇੱਕ ਨਿਯਮ ਆਉਣ ਲੱਗਾ ਸੀ, ਜਿਹੜੇ ਤੁਰ ਕੇ ਜਾਂਦੇ ਉਹਨਾਂ ਨੂੰ ਵੀ ਹੈਲਮਟ ਪਾਉਣਾ ਪਊਗਾ, ਤੇ ਲੋਕ ਕਈ ਸੱਚੀ ਪਾ ਕੇ ਆਉਣ ਲੱਗ ਪਏ ਸੀ। ਇਹ ਜਿਹੜੀਆਂ ਅਫਵਾਹਾਂ ਨੇ, ਇਹਨਾਂ ਦੇ ਉੱਤੇ ਘੱਟੋ ਘੱਟ ਯਕੀਨ ਨਾ ਕੀਤਾ ਜਾਵੇ, ਤਾਂ ਤੁਸੀਂ ਜਿਹੜੇ ਅੱਗੇ ਉਹ ਜਾ ਸਕਦੇ ਹੋ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।